ਇਹ ਹੈ ਬੋਹੜ ਦੀ ਛਾਂ, ਠੰਡੀ ਬੋਹੜ ਦੀ ਛਾਂ। ਅੱਜ ਪੀਵਾਂਗੇ ਇੱਥੇ, ਅੱਜ ਨਜ਼ਾਰਾ ਆਊਗਾ, ਅੱਜ ਪੀਵਾਂਗੇ। ਇਹ ਹੈ ਬਾਈ ਜੀ, ਇਹ ਸੜੇ ਤੇ ਅੱਜ ਪਤਾ ਲੱਗੂਗਾ ਸੜੇ ਕੀ ਹੁੰਦੇ ਸੜੇ। ਆ ਜਾ ਨਿਕਲਿਆ ਬਾਹਰ, ਆਇਆ ਆ ਜਾ, ਆ ਜਾ, ਆ ਜੋ। ਆਏ ਜਿਹੜੀ ਨੂੰ ਵਾਧਾ ਲਾਵਾਂ, ਆ ਇਸ ਨੂੰ ਲਾਵਾਂਗੇ ਪਹਿਲਾਂ। ਬਹੁਤ ਹੈ ਅੱਜ, ਬਹੁਤ ਹੈ। ਡੱਕ ਕੇ ਪੀਵਾਂ ਕੱਤੀ ਮਾਰਚ ਅੱਜ, ਅੱਜ ਕੱਤੀ ਮਾਰਚ ਮਨਾਵਾਂਗੇ ਆਪਾਂ। ਕੀ ਘਾਟਾ ਖਾਣ ਨੂੰ ਵੀ ਕੋਈ ਭੁਜੀਆ ਭਾਜੀਆ ਕੁਛ ਨਹੀਂ, ਸੁੱਕੀ ਚੱਲੂ, ਚੱਲਣ ਦੇ। ਉਹ ਤੁਹਾਡੀ ਪਾਣੀ ਨੂੰ ਹੈ, ਦੇਖਾਂ ਪਾਣੀ ਹੈ। ਬਚ ਗਏ, ਬਚ ਗਏ, ਬਚ ਗਏ। ਮੈਂ ਆ ਕਿਤੇ ਡੁੱਲ ਗਈ।
ਆ ਕਿਹੜਾ ਓਏ? ਓਏ ਦਿਨੀ ਖੁੱਲਿਆ ਪਿਆ। ਉਹ ਭੋਲਾ ਹੈ। ਉਹ ਕਿਵੇਂ ਆ ਭੋਲੇ?
ਤੂੰ ਆਇਆ ਬਈ, ਆਇਆ ਜੇ ਕੋਈ ਨਹੀਂ ਆਇਆ, ਤੂੰ ਟੱਕਰ ਕੇ ਆ ਜਾ।
ਉਹ ਕਿਵੇਂ ਦਿਨੀ ਖੁੱਲਿਆ ਪਿਆ?
ਅੱਜ ਤੈਨੂੰ ਪਤਾ ਨਹੀਂ ਬਾਈ, ਅਠੱਤੀ ਮਾਰਚ ਹੈ।
ਅਠੱਤੀ ਮਾਰਚ ਕਿਹਨੇ ਬਣਾਤੀ? ਇਕੱਤੀ ਮਾਰਚ ਤਾਂ ਸੁਣਿਆ ਸੀਗਾ।
ਹੈ
ਇਹ ਨਵਾਂ ਕੈਲੰਡਰ ਤੂੰ ਤੂੰ ਬਣਾਤਾ ਇਹ? ਉਹ ਇਕੱਤੀ ਮਾਰਚ ਹੈ ਅੱਜ।
ਕਹਿੰਦੇ ਅਠੱਤੀ ਹੈ।
ਕੌਣ ਕਹਿੰਦਾ? ਉਹ ਤੈਨੂੰ ਹੀ ਅੱਜ ਤੂੰ ਹੀ ਥੋੜਾ ਜਿਹਾ ਉਹ ਹੋਇਆ ਪਿਆ।
ਤੂੰ ਬਾਈ ਦਿਨ ਘਟਾਈ ਜਾਂਦਾ। ਆਹ ਤੇ ਮੇਰੇ ਕੋਲ ਅਠੱਤੀ ਮਾਰਚ ਲਿਖੀ ਪਈ।
ਨਹੀਂ, ਫਿਰ ਤੇਰੇ ਮੋਬਾਈਲ ਤੇ ਗਲਤ ਆ। ਅਠੱਤੀ ਮਾਰਚ, ਅਠੱਤੀ ਦਾ ਮਹੀਨਾ ਕਿਹਨੇ ਬਣਾਤਾ?
ਦਿੰਦਾ ਵੀ ਨਹੀਂ ਇਸ ਵੇਲੇ। ਲੋਕੀ ਬੂੜੀ ਜੀ ਕਾਹਦੀ ਹੋਈ ਪਈ ਆ ਓਏ?
ਗਲਾਸ ਟੁੱਟਿਆ ਚੱਕੀ ਬੈਠਾ ਯਾਰ।
ਹੱਥ ਲਾ ਲੈਣੇ ਬਾਈ ਆਪਾਂ।
ਸਿੱਧੂ ਵੀ ਪਾ ਲਾ ਨਾ ਮੂੰਹ ਚ।
ਪਾਣੀ ਸਿੱਧੀ ਲੋਟ ਨੇ, ਬੜਾ ਪਾਣੀ ਪਾਉਣਾ ਪੈਣਾ ਥੋੜਾ।
ਹਾਂ, ਦੋ ਦੋ ਰੱਖੀ ਬੈਠਾ ਓਏ।
ਬਾਈ ਬਣ ਕੇ ਉਰੇ ਆ।
ਹਾਂ, ਇੱਥੇ ਦੱਸ ਦੇ, ਕੋਈ ਨਹੀਂ। ਉਹ ਕੋਈ ਉਹ ਇੱਥੇ ਦੱਸ ਦੇ, ਕੋਈ ਨਹੀਂ, ਇੱਥੇ ਦੱਸ ਦੇ।
ਬਈ ਉਹ ਬਾਈ ਬਣ ਕੇ ਮਾੜਾ ਜਿਹਾ ਥੋੜਾ ਜਿਹਾ ਪੈਗ ਲਾਇਆ
ਨਾ, ਮੈਂ ਤਾਂ ਨਹੀਂ ਪੀਂਦਾ ਭਰਾਵਾ।
ਫਿਰ ਯਾਰ, ਫਿਰ ਆਪਣੀ ਯਾਰੀ ਨਹੀਂ।
ਜਾਰੀ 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 ਖਾਂਦਾ ਯਾਰ।
ਤੂੰ ਮੇਰਾ ਵੱਡਾ ਭਰਾ ਹੈ।
ਨਹੀਂ, ਜਾਰੀ ਆਪਦੀ ਦਾਂਗੀ। ਉਹ ਇਹਨੂੰ ਕਿਉਂ ਪੀ ਪੀ ਮਰਦੇ ਹੋ?
ਉਹ ਮੈਂ ਤੇਰਾ ਛੋਟਾ ਭਾਈ ਆ ਯਾਰ, ਫਿਰ ਉਹੀ ਗੱਲ ਕਰਦਾ ਯਾਰ ਤੂੰ।
ਓਏ ਗੋਲੀਆਂ ਵਾਲੀ, ਗੋਲੀਆਂ ਵਾਲੀ ਹੁੰਦੀ ਐ, ਗੋਲੀਆਂ ਵਾਲੀ ਹੁੰਦੀ ਐ, ਸਾਰਾ ਲੀਵਰ ਖਰਾਬ ਕਰ ਦੂ ਤੇਰਾ ਇਹ।
ਉਹ ਲੀਵਰ ਯਾਰ ਮੈਂ ਹੋਰ ਲਿਆਵਾਂਗੇ ਮੰਡੀ ਤੋਂ ਦਸ ਰੁਪਈਆਂ ਦਾ ਲੀਵਰ ਹੈ।
ਆਹ ਲੈ ਆਂਦਾ ਫੇਰ ਤਾਂ। ਮੇਨ ਅੰਗ ਆਪਣਾ ਲੀਵਰ ਸਰੀਰ ਦਾ, ਉਹਦੇ ਕਰੀ ਦੇਖ ਲਾ।
ਨਾਲੇ ਕਹਿੰਦੇ ਬਾਜ਼ਾਰੋਂ ਸਾਰੀ ਚੀਜ਼ ਮਿਲਦੀ ਹੈ।
ਓਏ ਇਹ ਬੰਦੇ ਦਾ ਸਪੇਅਰ ਪਾਰਟ ਨਹੀਂ ਮਿਲਦਾ, ਗੱਡੀਆਂ ਦਾ ਮਿਲ ਜਾਂਦਾ।
ਥੋੜੀ ਜਿਹੀ ਲਾਏ ਬਾਈ ਬਣ ਜਾਰੀ ਨਹੀਂ ਰੱਖ ਲੈ ਜਾਰੀ, ਚੰਗਾ ਰਹੇਗਾ।
ਨਾ ਨਾ ਭਰਾਵਾ, ਨਾ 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 ਨਾ, ਬਸ ਬਸ। ਉਹ ਬਸ ਕੋਈ ਜਾਰੀ ਆਪਣੀ ਪੱਕੀ ਆ। ਇਹਦੇ ਨਾਲ ਇਹ- ਇਹਦੇ ਨਾਲ ਕੋਈ ਯਾਰੀ।
ਮੰਨਦਾ ਹੈ?
ਉਹ ਕੰਜਰਾ ਮਰੇਗਾ ਤੂੰ। ਉਹ ਇੰਨੀ ਪੀ ਪੀ ਕੇ ਕੰਜਰਾ ਰੁੱਖੀ ਪੀ ਜਾਨਾ।
ਯਾਰ
ਯਾਰ ਇਹਨਾਂ ਦੇ ਘਰੇ ਸੁਨੇਹਾ ਨਾ ਦੇ ਦਈਏ ਯਾਰ। ਘਰੇ ਛੱਡ ਕੇ ਆਵਾਂ?
ਖਰਾ ਮੇਰਾ ਘਰ ਹੈ ਇਹ।
ਇਹ ਘਰੇ ਕਿੱਥੇ ਆ? ਬੋਰਡ ਥੱਲੇ ਆ ਤੂੰ।
ਰੋਡ ਵੀ ਸੜ ਰਿਹਾ ਹੈ।
ਬੋਰਡ ਤਾਂ ਤੁਹਾਡਾ ਹੈ।
ਹਾਂ।
ਆਇਆ ਘਰੇ ਪੈ ਜਾ, ਛੱਡ ਕੇ ਆਵਾਂ ਤੈਨੂੰ?
ਮੈਂ ਤੈਨੂੰ ਯਕੀਨ ਨਹੀਂ ਮੇਰੇ ਤੇ ਪਰ ਯਾਰ।
ਨਾ ਯਕੀਨ ਹੈ, ਛੱਡ ਕੇ ਆਵਾਂ ਘਰੇ ਹੁਣ ਤੈਨੂੰ?
ਮੈਂ ਮੈਂ ਜਾਂਦਾ ਨਹੀਂ ਕਰਿਆ ਅੱਜ।
ਕਿਉਂ?
ਮੇਰੇ ਤੇ ਯਕੀਨ ਹੈ ਨਹੀਂ ਤੈਨੂੰ ਯਾਰ।
ਯਕੀਨ ਤਾਂ ਹੈਗਾ, ਇਹਦੇ ਤੇ ਯਕੀਨ ਨਹੀਂ ਨਾ ਇਹ।
ਆਪ ਦੇ ਹੱਥ ਨਾ ਪਾ ਲੈ ਬਾਈ ਬਣ।
ਨਾ ਨਾ, ਮੈਂ ਮੈਂ ਨਹੀਂ, ਮੈਂ ਤਾਂ ਪੀਣੀ ਨਹੀਂ।
ਉਹ ਪਿਓ ਦਾਦਿਆਂ ਦੀ ਯਾਰੀ ਯਾਰ ਕਿਉਂ ਕਰਦਾ ਖਰਾਬ?
ਹੱਥ ਬਣਾਉ ਨਾ, ਮੈਂ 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 ਬਾਈ ਬਣ ਕੇ ਮੈਂ ਨਹੀਂ ਪੀਣੀ। ਇਹ ਦਾਰੂ ਬਹੁਤ ਮਾੜੀ ਹੁੰਦੀ ਆ। ਕਿਉਂ ਇਹ ਤਾਂ ਲਾਲਚ ਕਰੀ ਜਾਂਦੇ ਹੋ ਇੱਕ ਦਿਨ ਸਸਤੀ ਦਾ ਕਰਕੇ।
ਉਹ ਕੁਛ ਨਹੀਂ ਹੁੰਦਾ, ਪੀ ਲੈ ਯਾਰ।
ਉਹ ਕਮਲੇ ਲੋਕੋ, ਇਹ ਗੋਲੀਆਂ ਵਾਲੀ ਦਾਰੂ ਹੁੰਦੀ ਆ ਇਹ।
ਪੀਂਦਾ ਨਹੀਂ,
ਨਾ ਮੈਂ ਤਾਂ ਨਹੀਂ ਪੀਂਦਾ।
ਪੀਂਦਾ ਨਹੀਂ।
ਨਾ ਮੈਂ ਨਹੀਂ ਪੀਂਦਾ।
ਮੈਂ ਤਾਂ ਸਿਰ ਚ ਪਾਉਂ ਅੱਜ ਤੇਰੇ।
ਓਏ ਨਹੀਂ ਯਾਰ, ਪਾਗਲ ਹੋਇਆ ਤੂੰ? ਕੀ ਹੋਇਆ ਦਿਮਾਗ ਨੂੰ ਤੇਰੇ? ਚੱਲ ਮੈਂ ਮੈਂ ਤੁਹਾਡੇ ਨੂੰ ਫੋਨ ਕਰਦਾ ਯਾਰ।
ਕਿਹਨੂੰ ਕਰਦਾ ਚਾਚੇ ਵਾਲਾ?
ਮੈਂ ਤੁਹਾਡਾ ਤੁਹਾਡੇ ਨੂੰ ਫੋਨ ਕਰਦਾ ਕਰ।
ਕਿਹੜਾ ਚਾਚੇ ਵਾਲਾ?
ਹਾਂ, ਨਿੰਮਾ ਬੋਲਦਾ ਸੀ ਇਹ।
ਬਈ ਕਿਹਦਾ ਫੋਨ ਹੈ
ਓਏ ਆ ਤੁਹਾਡੇ ਵਾਲੇ ਨੂੰ ਯਾਰ ਲੈ ਕੇ ਜਾ ਘਰੇ ਤੂੰ, ਆ ਮਾੜਾ ਜਿਹਾ। ਫੁੱਲ ਬਣਿਆ ਬੈਠਾ ਜਾਂ ਖੁੱਲਿਆ ਬੈਠਾ, ਦੋ ਤਿੰਨ ਤੇ ਰੱਖੀ ਬੈਠਾ ਅੰਗਰੇਜ਼ੀ ਬਰਾਂਡ ਪਤੰਦਰ।
ਬਈ? ਜਦੋਂ ਤੂੰ ਪੀਂਦਾ, ਜਦੋਂ ਤੂੰ ਪੀਂਦਾ ਇਹ ਹੱਥ ਨਾ ਲਾਈ ਨੂੰ ਨੰਗੇ ਸਿਰ।
ਇਹਦਾ ਮੇਰੇ ਵੀ ਸਿਰ ਚ ਪਾਉਣ ਤੱਕ ਜਾਂਦਾ। ਚੱਲ ਆ ਯਾਰ ਬਾਈ ਬਣ ਕੇ ਲੈ ਕੇ ਜਾ ਯਾਰ ਨੂੰ। ਆਇਆ ਮਾੜਾ ਜਲਦੀ ਆ।
ਮੈਂ ਨਹੀਂ ਜਾਂਦਾ ਯਾਰ, ਆ ਜਾਣ ਦੇ ਕਿਹੜਾ ਹੁੰਦਾ ਗਾ।
ਆਉਂਦਾ ਉਹਨੂੰ ਤੁਹਾਡੇ ਨੂੰ ਫੋਨ ਕਰਿਆ। ਚੱਲ ਖੜਾ ਹੋ ਗਿਆ।
ਮੈਂ ਨਹੀਂ ਜਾਂਦਾ, ਐਂ ਰਹੂ ਇਹ ਤਾਂ।
ਇਹ ਲਾ ਢੱਕਣ ਜੇ ਲਾ ਇਹਦੇ। ਨਹੀਂ ਮੈਂ ਘਰੇ ਪੀਣੀ, ਘਰੇ ਪੀਣੀ, ਘਰੇ ਜਾ ਕੇ।
ਬਾਈ ਬਾਈ ਬਣ ਕੇ ਥੋੜੀ ਇਹਦਾ ਪੀ ਯਾਰ।
ਉਹ ਨਹੀਂ, ਮੈਂ ਤਾਂ ਪੀਣੀ ਨਹੀਂ, ਮੈਂ ਪੀਣੀ ਨਹੀਂ ਬਾਬਾ, ਮੈਂ ਪੀਣੀ ਨਹੀਂ।
ਆਹ ਖੋਲ ਲੈਣਾ ਨਵੀਂ,
ਨਾ ਨਾ ਨਾ, ਨਵੀਂ ਨਾ ਪੁਰਾਣੀ, ਮੈਂ ਪੀਣੀ ਕੋਈ ਨਹੀਂ ਜਦੋਂ।
ਇਹ ਵੀ ਨਹੀਂ ਪੀਣੀ ਬਾਈ।
ਹੂੰ ਹੁਣ ਮੰਨਦਾ ਨਹੀਂ, ਮੰਨਦਾ ਨਹੀਂ ਹੁਣ ਤੂੰ ਜਮਾ।
ਹਾਂ ਬਾਈ,
ਹੁਣ ਮੰਨਦਾ ਨਹੀਂ ਗੱਲ ਮੇਰੀ ਤੂੰ।
ਮੈਂ ਨਹੀਂ ਬਾਈ ਇੱਥੇ ਪਾਉਂਗਾ ਮੈਂ ਤਾਂ ਯਾਰ।
ਨਹੀਂ ਨਹੀਂ, ਇੱਥੇ ਨਹੀਂ ਬਣਾ, ਘਰੇ ਚੱਲ। ਆ ਗਿਆ, ਆ ਗਿਆ, ਆ ਗਿਆ ਤੁਹਾਡਾ ਆ ਗਿਆ।
ਉਹ ਮੈਂ ਰੋਜ਼ ਹੀ ਇੱਥੇ ਪੈਣਾ ਯਾਰ। ਹੈਂ
ਇਹਨੂੰ ਫੋਨ ਕਰਿਆ ਸੀ, ਆ ਗਿਆ।
ਉਹ ਆ ਕੀ ਕਰੀ ਜਾਨਾ
ਹੈਂ
ਆ ਦੇਖ ਲੈ ਯਾਰ।
ਹੈ ਕੀ? ਆ ਦੋ ਬੋਤਲਾਂ ਲਿਆਈ ਬੈਠਾ।
ਅੱਜ ਉਹ ਉਹ ਕਿਹੜਾ ਮਹੀਨਾ ਸੀ ਅੱਜ?
ਲੈ ਕਹਿੰਦਾ ਕਿਹੜਾ ਮਹੀਨਾ ਸੀਗਾ?
ਕੱਤੀ ਮਾਰਚ।
ਉਹ ਫਿਰ ਇਕੱਤੀ ਵਾਰ ਚ ਮਰਨਾ ਤਾਂ ਹੈ।
ਸਾਰੀ ਦੇ
ਮੈਂ ਇਹਨੂੰ ਬਾਈ ਪਹਿਲਾਂ ਕਹੀ ਨਾ ਗੋਲੀਆਂ ਵਾਲੀ ਦਾਰੂ ਹੈ ਯਾਰ।
ਇਹਦਾ ਨਿਰੀ ਜ਼ਹਿਰ ਆ, ਗੋਲੀਆਂ ਵਾਲੀ ਦਾਰੂ ਹੈ।
ਆ ਜ਼ਹਿਰ ਦੀ ਆ ਤਾਂ ਨਹੀਂ।
ਤੂੰ ਮੈਨੂੰ ਐਂ ਦੱਸ, ਘਰੇ ਤੈਨੂੰ ਤੋੜਾ? ਘਰੇ ਘਰ ਦੀ ਪਈ ਹੈ, ਤੂੰ ਉਹ ਪੀ ਲੈ, ਤੂੰ ਇਹ ਜ਼ਰੂਰੀ ਜ਼ਹਿਰ ਪੀਣਾ
ਰੋਜ਼ ਜ਼ਹਿਰ ਮੈਂ ਨਹੀਂ ਪੀਂਦਾ ਕਰਦੀ।
ਕਿਉਂ ਨਹੀਂ ਪੀਂਦਾ ਤੂੰ? ਚੱਲ ਅੰਦਰ ਉਧਰ ਥੱਲੇ।
ਇਹਨੂੰ ਮੈਂ ਕਿਹਾ, ਮੈਂ ਕਿਹਾ ਘਰੇ ਪਾ ਕੇ ਆਉਣਾ। ਚੱਲ ਖੜਾ ਹੋ। ਆਹ ਇਹਦਾ ਸਮਾਨ
ਲੱਛਣ ਕੀ ਬਣਾਇਆ?
ਉਹ ਕਹਿੰਦਾ ਮੇਰਾ ਸਮਾਨ ਮੈਂ ਮੈਂ ਨੀ ਜਾਂਦਾ ਨਹੀਂ, ਮੈਂ ਤਾਂ ਇੱਥੇ ਪਾਉਂਗਾ ਯਾਰ।
ਕੋਈ ਨਾ, ਡੋਲ ਦੀ ਯਾਰ, ਤੂੰ ਉੱਥੇ ਡੋਲ ਦੀ, ਡੋਲ ਦੀ ਪਰੇ,
ਨਹੀਂ, ਇਹ ਪੈਸਾ ਜ਼ਰੂਰੀ ਬਰਬਾਦ ਕਰਨਾ? ਡੋਲ ਪਰੇ ਯਾਰ।
ਡੋਲ ਦੇ, ਡੋਲ ਦੇ ਪਰੇ ਯਾਰ।
ਉਹ ਬਾਈ ਬਣ ਕੇ, ਉਹ ਬਾਈ ਛੋਰੇ ਬਾਈ,
ਉਹ ਯਾਰ ਸੁੱਟ ਪਰੇ ਨੂੰ,
ਓਏ ਉੱਥੇ ਘਰੇ ਪਈ ਆ, ਉਹ ਪੀ ਲਈ। ਆਇਆ।
ਓਏ ਬਾਈ,
ਘਰੇ ਪਈ ਆ। ਨਾ ਨਾ, ਮੈਂ ਤਾਂ ਡੋਲੂ ਯਾਰ।
ਡੋਲ, ਡੋਲ ਦੇ, ਡੋਲ ਦੇ ਯਾਰ।
ਉਹ ਭਰਾ ਬਣ ਕੇ ਯਾਰ,
ਉਹ ਯਾਰ ਤੂੰ ਕੰਮ ਕਰ।
ਤਾਂ ਮਾਰੀ, ਮਾਰੀ ਨਾ ਯਾਰ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਨਾ, ਮਾਰੀ ਤਾਂ ਨਾ ਯਾਰ।
ਉਹ ਐ ਨਾ ਕਰ ਛੋਟੇ ਭਰਾ।
ਉਹ ਨਹੀਂ ਯਾਰ,
ਉਹ
ਉਹ ਨਾ ਮਾਰੀ ਨਾ।
ਮੈਂ
ਇੰਨਾ ਹੱਥ ਨੇ ਪੀ ਲੂਗਾ ਥੋੜੀ ਜਿਹੀ।
ਉਹ ਉੱਥੇ ਘਰੇ ਪੀ ਲਈ। ਆਇਆ ਚੱਲ ਉੱਥੇ ਬਾਹਰ ਮੇਰੇ ਕੋਲ ਭਾਈ ਮੋਟਰਸਾਈਕਲ ਤੇ ਕਿਉਂ ਕਿ ਨਹੀਂ
ਚੱਲ ਉਧਰ
ਮੈਂ ਤਾਂ ਤੁਰ ਕੇ ਆਉਂਗਾ ਜੀ।
ਚੱਲ ਬਾਹਰ।
ਕਰਦਾ ਕੀ ਹੈ
ਉਹ ਇੱਧਰ ਮੂੰਹ ਕਰਕੇ ਬੈਠ। ਚੱਲ ਆਏ ਕਿਹੜੇ ਬੈਠੂ ਯਾਰ, ਤੋਰ ਕੀ ਲੈ ਚੱਲ ਯਾਰ, ਤੋਰ ਕੀ ਲੈ ਚੱਲ।
ਇੱਧਰ? ਮੈਂ ਚੱਲ ਕਰ,
ਬਾਈ ਤੂੰ ਮੇਰੇ ਚੰਗੀ ਨਹੀਂ ਕੀਤੀ ਯਾਰ।
ਚੱਲ। ਉਹ ਤੂੰ ਚੱਲ ਗਾਹਾਂ ਤੁਰ।
ਉਹ ਤੂੰ ਚੱਲ ਚੱਲ।
ਵਿਚਾਰੀ ਦਾ ਕੋਈ ਮੁੱਲ ਨਹੀਂ ਪਾਇਆ ਤੂੰ ਅੱਜ।
ਉਹ
ਤੂੰ ਗਾਹਾਂ ਤੁਰ।
ਉਹ ਤੁਰਪਾ ਤੁਰਪਾ ਯਾਰ।
ਅੱਜ ਮੇਰੇ ਭਰਾ ਨੂੰ ਮੈਨੂੰ ਫੜਾ ਕੇ ਨਾ ਮੌਕੇ ਤੇ ਲਿਆ ਕੇ ਦਾਰੂ ਫੜਾ ਦੇ।
ਮੈਂ ਦੋ ਮਾਰੂ ਧੌਣ ਚ। ਚੱਲ
ਉਹ ਚੱਲ ਵੜ, ਚੱਲ ਵੜ।
ਚੱਲ ਗਾਹਾਂ।
ਪੱਟ।